ਇੱਕ ਮਿੰਟ ਯਾਰ, ਆਓ ਯਾਰ, ਚਲੋ ਇੱਕ ਮਿੰਟ ਖੜ ਜਾਓ, ਬਾਈਟ ਲੈ ਲੈਂਦੇ, ਫਿਰ ਉੱਥੇ ਹੀ ਆਪਾਂ ਦੇਨੇ, ਸਟੇਜ ਤੇ ਖੜ ਜਾਓ ਉੱਥੇ।
ਧੱਕਾ ਨਾ ਮਾਰੋ ਯਾਰ।
ਹਾਂਜੀ।
ਸੁਖਬੀਰ ਜੀ, ਅਕਾਲੀ ਦਲ ਦੇ ਵੱਲੋਂ 100 ਟਰੱਕ ਅੱਜ ਰਵਾਨਾ ਕੀਤਾ ਜਾ ਰਿਹਾ, ਬਹੁਤ ਸਾਰੀ ਸੇਵਾ ਪਹਿਲਾਂ ਵੀ ਤੁਸੀਂ ਕੀਤੀ ਹੈ।
ਦੇਖੋ, ਸਾਰੀ ਮੈਂ ਕਹਿੰਦਾ ਹੈ ਕਿ ਸਾਰੇ ਪੰਜਾਬੀਆਂ ਦੀ ਡਿਊਟੀ ਬਣਦੀ ਹੈ, ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸੇ ਨੇ ਬਾਹਰ ਤੋਂ ਕਿਸੇ ਨੇ ਮਦਦ ਕੀਤੀ ਨਹੀਂ। ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਹੀ ਮਚ ਗਈ ਆ ਹੜ੍ਹਾਂ ਕਰਕੇ। ਸੋ ਮੈਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਮੈਂ ਸਾਰੀ ਸੰਸਥਾ ਨੂੰ, ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ, ਕੋਈ ਨਾ ਕੋਈ ਆਪਣਾ ਯੋਗਦਾਨ ਜ਼ਰੂਰ ਪਵਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ। ਆਪਾਂ ਆਪਸੀ ਮਦਦ ਕਰਕੇ ਹੀ ਆਪਾਂ ਨੂੰ ਖੜਨਾ ਚਾਹੀਦਾ ਹੈ, ਕਿਉਂਕਿ ਬਾਹਰਲੇ ਨੇ ਤਾਂ ਆਪਾਂ ਨੂੰ ਭੁੱਲ ਗਏ ਸਾਰੇ।
ਤੁਸੀਂ ਬਾਹਰਲਿਆਂ ਦਾ ਜ਼ਿਕਰ ਕੀਤਾ, ਕੇਂਦਰ ਤੋਂ ਲਗਾਤਾਰ ਅਪੀਲ ਕੀਤੀ ਗਈ, ਪਰ ਕੋਈ ਸਾਥ ਨਹੀਂ ਦਿੱਤਾ।
ਮੈਂ ਇਕੱਲਾ ਨਾ ਕੇਂਦਰ ਨੇ ਸਾਥ ਦਿੱਤਾ ਹੈ, ਨਾ ਕਿਸੇ ਹੋਰ ਸੂਬੇ ਦੇ ਸਰਕਾਰ ਨੇ ਦਿੱਤਾ ਹੈ, ਨਾ ਕੋਈ ਦੇਸ਼ ਦੀ ਕੋਈ ਸੰਸਥਾ ਨੇ ਦਿੱਤਾ ਹੈ। ਆਪਣੇ ਪੰਜਾਬੀ, ਜਦੋਂ ਗੁਜਰਾਤ ਵਿੱਚ ਭੂਕੰਪ ਆਇਆ ਸੀ, ਸਭ ਤੋਂ ਵੱਧ ਸੇਵਾ ਆਪਣੇ ਇੱਥੋਂ ਗਈ ਸੀ। ਤਾਮਿਲਨਾਡੂ ਸੁਨਾਮੀ ਆਈ ਸੀ ਤੇ ਹੋਰ ਜਿੱਥੇ ਵੀ ਕੋਈ ਨੁਕਸਾਨ ਹੋਇਆ, ਸਭ ਤੋਂ ਵੱਧ ਆਪਾਂ ਜਾਂਦੇ ਹਾਂ। ਅੱਜ ਆਪਣੇ ਉੱਤੇ ਵਿਪਤਾ ਪਈ ਹੈ, ਪਰ ਦੁੱਖ ਕਹਿਣਾ ਪੈਂਦਾ, ਕੋਈ ਨਹੀਂ ਖੜਾ।
ਮੁੱਢਲੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ, ਸਰਕਾਰ ਨੂੰ ਕਿਵੇਂ ਦੇਖ ਰਹੇ ਹੋ ਜੀ?
ਇੱਕ ਮਿੰਟ ਰੁਕ।
ਠੀਕ ਹੈ ਜੀ, ਠੀਕ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਆਓ ਯਾਰ, ਚਲੋ ਇੱਕ ਮਿੰਟ ਖੜ ਜਾਓ, ਬਾਈਟ ਲੈ ਲੈਂਦੇ, ਫਿਰ ਉੱਥੇ ਹੀ ਆਪਾਂ ਦੇਨੇ, ਸਟੇਜ ਤੇ ਖੜ ਜਾਓ ਉੱਥੇ।
ਧੱਕਾ ਨਾ ਮਾਰੋ ਯਾਰ।
ਹਾਂਜੀ।
ਸੁਖਬੀਰ ਜੀ, ਅਕਾਲੀ ਦਲ ਦੇ ਵੱਲੋਂ 100 ਟਰੱਕ ਅੱਜ ਰਵਾਨਾ ਕੀਤਾ ਜਾ ਰਿਹਾ, ਬਹੁਤ ਸਾਰੀ ਸੇਵਾ ਪਹਿਲਾਂ ਵੀ ਤੁਸੀਂ ਕੀਤੀ ਹੈ।
ਦੇਖੋ, ਸਾਰੀ ਮੈਂ ਕਹਿੰਦਾ ਹੈ ਕਿ ਸਾਰੇ ਪੰਜਾਬੀਆਂ ਦੀ ਡਿਊਟੀ ਬਣਦੀ ਹੈ, ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸੇ ਨੇ ਬਾਹਰ ਤੋਂ ਕਿਸੇ ਨੇ ਮਦਦ ਕੀਤੀ ਨਹੀਂ। ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਹੀ ਮਚ ਗਈ ਆ ਹੜ੍ਹਾਂ ਕਰਕੇ। ਸੋ ਮੈਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਮੈਂ ਸਾਰੀ ਸੰਸਥਾ ਨੂੰ, ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ, ਕੋਈ ਨਾ ਕੋਈ ਆਪਣਾ ਯੋਗਦਾਨ ਜ਼ਰੂਰ ਪਵਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ। ਆਪਾਂ ਆਪਸੀ ਮਦਦ ਕਰਕੇ ਹੀ ਆਪਾਂ ਨੂੰ ਖੜਨਾ ਚਾਹੀਦਾ ਹੈ, ਕਿਉਂਕਿ ਬਾਹਰਲੇ ਨੇ ਤਾਂ ਆਪਾਂ ਨੂੰ ਭੁੱਲ ਗਏ ਸਾਰੇ।
ਤੁਸੀਂ ਬਾਹਰਲਿਆਂ ਦਾ ਜ਼ਿਕਰ ਕੀਤਾ, ਕੇਂਦਰ ਤੋਂ ਲਗਾਤਾਰ ਅਪੀਲ ਕੀਤੀ ਗਈ, ਪਰ ਕੋਈ ਸਾਥ ਨਹੀਂ ਦਿੱਤਾ।
ਮੈਂ ਇਕੱਲਾ ਨਾ ਕੇਂਦਰ ਨੇ ਸਾਥ ਦਿੱਤਾ ਹੈ, ਨਾ ਕਿਸੇ ਹੋਰ ਸੂਬੇ ਦੇ ਸਰਕਾਰ ਨੇ ਦਿੱਤਾ ਹੈ, ਨਾ ਕੋਈ ਦੇਸ਼ ਦੀ ਕੋਈ ਸੰਸਥਾ ਨੇ ਦਿੱਤਾ ਹੈ। ਆਪਣੇ ਪੰਜਾਬੀ, ਜਦੋਂ ਗੁਜਰਾਤ ਵਿੱਚ ਭੂਕੰਪ ਆਇਆ ਸੀ, ਸਭ ਤੋਂ ਵੱਧ ਸੇਵਾ ਆਪਣੇ ਇੱਥੋਂ ਗਈ ਸੀ। ਤਾਮਿਲਨਾਡੂ ਸੁਨਾਮੀ ਆਈ ਸੀ ਤੇ ਹੋਰ ਜਿੱਥੇ ਵੀ ਕੋਈ ਨੁਕਸਾਨ ਹੋਇਆ, ਸਭ ਤੋਂ ਵੱਧ ਆਪਾਂ ਜਾਂਦੇ ਹਾਂ। ਅੱਜ ਆਪਣੇ ਉੱਤੇ ਵਿਪਤਾ ਪਈ ਹੈ, ਪਰ ਦੁੱਖ ਕਹਿਣਾ ਪੈਂਦਾ, ਕੋਈ ਨਹੀਂ ਖੜਾ।
ਮੁੱਢਲੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ, ਸਰਕਾਰ ਨੂੰ ਕਿਵੇਂ ਦੇਖ ਰਹੇ ਹੋ ਜੀ?
ਠੀਕ ਹੈ ਜੀ, ਠੀਕ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ। ਆਓ ਯਾਰ, ਚਲੋ ਇੱਕ ਮਿੰਟ ਖੜ ਜਾਓ, ਬਾਈਟ ਲੈ ਲੈਂਦੇ, ਫਿਰ ਉੱਥੇ ਹੀ ਆਪਾਂ ਦਿੰਨੇ, ਸਟੇਜ ਤੇ ਖੜ ਜਾਓ ਉੱਥੇ।
ਹਾਂਜੀ।
ਸੁਖਬੀਰ ਜੀ, ਅਕਾਲੀ ਦਲ ਦੇ ਵੱਲੋਂ 100 ਟਰੱਕ ਅੱਜ ਰਵਾਨਾ ਕੀਤਾ ਜਾ ਰਿਹਾ, ਬਹੁਤ ਸਾਰੀ ਸੇਵਾ ਪਹਿਲਾਂ ਵੀ ਤੁਸੀਂ ਕੀਤੀ ਹੈ।
ਦੇਖੋ, ਮੈਂ ਕਹਿੰਦਾ ਹੈ ਕਿ ਸਾਰੇ ਪੰਜਾਬੀਆਂ ਦੀ ਡਿਊਟੀ ਬਣਦੀ ਹੈ, ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸੇ ਨੇ ਬਾਹਰ ਤੋਂ ਕਿਸੇ ਨੇ ਮਦਦ ਕੀਤੀ ਨਹੀਂ। ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਹੀ ਮਚ ਗਈ ਆ ਹੜਾਂ ਕਰਕੇ। ਸੋ ਮੈਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਮੈਂ ਸਾਰੀ ਸੰਸਥਾ ਨੂੰ, ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ, ਕੋਈ ਨਾ ਕੁਛ ਆਪਣਾ ਯੋਗਦਾਨ ਜ਼ਰੂਰ ਪਵਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ। ਆਪਾਂ ਆਪਸੀ ਮਦਦ ਕਰਕੇ ਹੀ ਆਪਾਂ ਨੂੰ ਖੜਨਾ ਚਾਹੀਦਾ ਹੈ, ਕਿਉਂਕਿ ਬਾਹਰਲੇ ਨੇ ਤਾਂ ਆਪਾਂ ਨੂੰ ਭੁੱਲ ਗਏ ਸਾਰੇ।
ਤੁਸੀਂ ਬਾਹਰਲਾ